ਇਸ ਵਕਤ ਦੀ ਤਸਵੀਰ ਦਿਖਾ ਰਹੇ ਹਾਂ Jalandhar ਦੇ Domoriapull ਤੋਂ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਮੇਰੇ ਮਗਰ ਹਾਲਾਤ ਕੀ ਨੇ। ਉੱਤੋਂ ਰੇਲ ਗੱਡੀ ਨਿਕਲਦੀ ਪਈ ਹੈ ਤੇ ਥੱਲੇ ਪਾਣੀ ਕਿਸ ਕਦਰ ਜਿਹੜਾ ਹੈ ਕਿ ਉਹ ਇੱਥੇ ਜਮ੍ਹਾਂ ਹੋਇਆ ਹੋਇਆ ਵਾ। ਇਹ ਇਹੋ ਜਿਹਾ ਇੱਕ Jalandhar ਸ਼ਹਿਰ ਦਾ ਏਰੀਆ ਮੈਂ ਕਵਾਂਗਾ ਕਿ ਜਿਹੜਾ ਕਿ ਉਹ ਕਲੰਕ ਹੈ। ਕਈ ਸਰਕਾਰਾਂ ਆਈਆਂ, ਕਈ ਗਈਆਂ, ਪਰ ਇਸ ਸਮੱਸਿਆ ਦਾ, ਇਸ Domoriapull ਦਾ ਜਿਹੜਾ ਹੈ ਕਿ ਹਾਲ ਜਿਹੜਾ ਹੈ ਕਿ ਉਹ ਨਹੀਂ ਸੁਧਰ ਪਾਇਆ। ਜ਼ਰੂਰ ਇੱਥੇ ਹੁਣ ਫਲੈਕਸ ਲਗਾ ਦਿੱਤੇ ਗਏ ਨੇ ਕਿ ਅੱਗੇ ਜਿਹੜਾ ਕਿ ਪਾਣੀ ਭਰਿਆ ਹੋਇਆ ਨਾ ਜਾਇਆ ਜਾਵੇ, ਪਰ ਕਈ ਲੋਕ ਜਿਹੜੇ ਨੇ ਕਿ ਆਪ ਹੁਦਰੀ ਕਰਕੇ ਅੱਗੇ ਲੰਘ ਵੀ ਜਾਂਦੇ ਨੇ ਤੇ ਉਸ ਤੋਂ ਬਾਅਦ ਹਾਲਾਤ ਇਸ ਤਰੀਕੇ ਨਾਲ ਬਣਦੇ ਨੇ, ਗੱਡੀਆਂ ਬੰਦ ਹੋ ਜਾਂਦੀਆਂ ਨੇ। ਪਰ ਜੋ ਇੱਥੇ ਦੀ ਤਸਵੀਰ ਬਣੀ ਹੋਈ ਹੈ, ਲੰਮੇ ਸਮੇਂ ਤੋਂ ਇਸੇ ਤਰੀਕੇ ਦੇ ਨਾਲ ਹੀ ਇਸ ਏਰੀਏ ਦਾ ਇਹ ਹਾਲ ਰਿਹਾ ਵਾ। ਹਾਲਾਂਕਿ ਦਾਅਵੇ ਬਹੁਤ ਕੀਤੇ ਜਾ ਰਹੇ ਨੇ ਕਾਰਪੋਰੇਸ਼ਨ ਵੱਲੋਂ ਕਿ ਅੱਜ 2-3 ਘੰਟੇ ਦੇ ਮੀਂਹ ਨੇ ਹੀ ਸਾਰੇ ਸ਼ਹਿਰ ਦੇ ਵਿੱਚ ਜਿਹੜਾ ਹੈ ਕਿ ਉਹ ਦਾਅਵੇ ਜਿੰਨੇ ਕਾਰਪੋਰੇਸ਼ਨ ਦੇ ਸੀਗੇ, ਸਾਰਿਆਂ ਦੀ ਇੱਕ ਪੋਲ ਜਿਹੜੀ ਖੋਲ ਕੇ ਰੱਖ ਦਿੱਤੀ ਹੈ। ਅਸੀਂ ਤੁਹਾਨੂੰ ਇੱਕ ਦੂਸਰੇ ਐਂਗਲ ਤੋਂ ਵੀ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਪਾਣੀ ਜਿਹੜਾ ਹੈ ਕਿ ਕਿਸ ਕਦਰ ਜਿਹੜਾ ਹੈ ਕਿ ਉਹ ਇਸ ਪੁਲ ਤੋਂ ਦੇ ਥੱਲੇ ਜਿਹੜਾ ਹੈ ਕਿ ਬਣਾਇਆ ਹੋਇਆ ਵਾ। ਪਰ ਦੂਸਰੇ ਪਾਸੇ ਜਿਹੜਾ ਹੈ ਕਿ ਇੱਥੇ ਡਿਪਾਰਟਮੈਂਟ ਵੀ ਕਾਰਪੋਰੇਸ਼ਨ ਦਾ ਪਹੁੰਚਿਆ ਹੋਇਆ ਵਾ। ਪਾਣੀ ਨੂੰ ਜਿਹੜਾ ਹੈ ਕਿ ਉਹ ਵੱਡੀਆਂ ਸਕਸ਼ਨ ਮਸ਼ੀਨ ਦੇ ਜ਼ਰੀਏ ਜਿਹੜਾ ਹੈ ਕਿ ਉਹ ਕੱਢਿਆ ਜਾ ਰਿਹਾ, ਪਰ ਜਿਹੜਾ ਓਵਰਫਲੋ ਲਗਾਤਾਰ ਹੋਇਆ ਹੈ, ਪਾਣੀ ਨੂੰ ਇੱਥੋਂ ਕੱਢ ਕੇ ਅੱਗੇ ਜਾਏਗਾ ਕਿਹੜੇ ਪਾਸੇ? ਓਵਰਫਲੋ ਜਿਹੜਾ ਹੈ ਕਿ ਲਗਾਤਾਰ ਜਿਹੜਾ ਹੈ ਕਿ ਉਹ ਪਾਣੀ ਇਸ ਵਕਤ ਇੱਥੋਂ ਚੱਲਦਾ ਪਿਆ ਵਾ। ਤਸਵੀਰ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਵਾਂ। ਹਾਲਾਂਕਿ ਇਹ ਤਸਵੀਰਾਂ ਵੀ ਜਿਹੜੀਆਂ ਨੇ ਕਿ ਸਾਫ਼ ਸਫਾਈ ਦੀਆਂ ਜਿਹੜੀਆਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਕਦਰ ਜਿਹੜੇ ਹਾਲਾਤ ਇੱਥੇ ਬਣੇ ਹੋਏ ਨੇ। ਪਰ ਆ ਜੋ ਤਸਵੀਰ ਹੈ, ਇਸ ਤੋਂ ਤੁਸੀਂ ਆਪਣੇ ਆਪ ਹੀ ਜਿਹੜਾ ਕਿ ਅੰਦਾਜ਼ਾ ਲਗਾ ਸਕਦੇ ਹੋ ਕਿ ਸ਼ਹਿਰ ਦਾ ਹਾਲ ਕੀ ਹੋਇਆ ਹੈ ਇਸ ਵੇਲੇ। ਸ਼ਹਿਰ ਦੇ ਕਈ ਐਸੇ ਏਰੀਏ ਨੇ, ਚਾਹੇ ਅਸੀਂ ਗਾਜਗੁੱਲਾ ਫਲਾਈਓਵਰ ਦੀ ਗੱਲ ਕਰੀਏ, ਉੱਥੇ ਵੀ ਜਿਹੜਾ ਅੰਡਰਪਾਸ ਬਣਾਇਆ, ਉੱਥੇ ਵੀ ਬੁਰੇ ਤਰੀਕੇ ਦੇ ਨਾਲ ਪਾਣੀ ਇਸ ਵਕਤ ਭਰਿਆ ਹੋਇਆ ਵੈ। ਪਰ Domoriapull ਤੇ ਗਹਿਰੀ ਪੁਲੀ ਹਰ ਵਾਰ ਦੀ ਤਰ੍ਹਾਂ ਉੱਥੇ ਇਸੇ ਤਰੀਕੇ ਦੇ ਨਾਲ ਹੀ ਜਲ ਭਰਾਵ ਹੈ। ਮੇਅਰ ਵਨੀਤ ਧੀਰ ਰੋਜ਼ਾਨਾ ਕਾਰਪੋਰੇਸ਼ਨ ਦੇ ਜਿਹੜੇ ਚੰਗੇ ਦਾਅਵਿਆਂ ਦੀ, ਚੰਗੇ ਕੰਮਾਂ ਦੇ ਸੋਹਲੇ ਤਾਂ ਗਾ ਰਹੇ ਨੇ, ਪਰ ਇਹ ਵੀ ਤਸਵੀਰ ਨੂੰ ਜ਼ਰਾ ਜ਼ਰੂਰ ਵੇਖ ਲੈਣ ਕਿ ਸੱਤਾ 'ਚ ਆਉਣ ਤੋਂ ਪਹਿਲਾਂ ਕੀ ਦਾਅਵੇ ਸੀ, ਕੀ ਵਾਅਦੇ ਸੀ, Jalandhar ਨੂੰ ਕਿੱਥੇ ਲੈ ਕੇ ਜਾਣਾ ਸੀ। ਪਰ ਇਹ ਸਮਾਰਟ ਸਿਟੀ Jalandhar, ਕੰਧਾਂ ਜਨਾਬ ਤੁਸੀਂ ਬਹੁਤ ਲਸ਼ਕਾਤੀਆਂ ਵਧੀਆ ਤਸਵੀਰਾਂ ਬਣਾ ਕੇ, ਪਿਕਚਰਾਂ ਬਣਾ ਕੇ, ਪਰ ਜ਼ਮੀਨੀ ਹਕੀਕਤ ਨੂੰ ਵੀ ਇੱਕ ਵਾਰੀ ਜਾਣ ਲਓ ਕਿ ਕੰਧਾਂ ਤੇ ਲੱਗੀਆਂ ਜਿਹੜੀਆਂ ਸੋਹਣੀਆਂ ਤਸਵੀਰਾਂ ਸ਼ਹਿਰ ਦੀ ਨੁਹਾਰ ਨਹੀਂ ਬਦਲਦੀਆਂ। ਜੇਕਰ ਤੁਸੀਂ ਇਹੋ ਜਿਹੀਆਂ ਸਿਵਿਕ ਇਸ਼ੂਜ਼ ਜਿਹੜੇ ਠੀਕ ਕਰੋਗੇ, ਫਿਰ ਹੀ ਸ਼ਹਿਰ ਦਾ ਕੁਝ ਭਲਾ ਹੋਏਗਾ। ਇਸੇ ਏਰੀਆ ਦੇ ਵਿੱਚ ਜਿਹੜਾ ਹੈ ਕਿ ਉਹ ਤਮਾਮ ਜਿਹੜੇ ਨੇ ਕਿ ਇੱਥੋਂ ਮੰਤਰੀ ਸੰਤਰੀ ਸਾਰੇ ਨਿਕਲਦੇ ਨੇ, ਪਰ ਇਸ ਸਮੱਸਿਆ ਦਾ ਹੱਲ ਨਹੀਂ ਇਹ ਨਿਕਲਦਾ ਪਿਆ, ਕਿਉਂਕਿ ਸਭ ਤੋਂ ਵੱਡਾ ਖਤਰਾ ਇੱਥੇ ਵੀ ਪੈਦਾ ਹੋ ਜਾਂਦਾ ਕਿਉਂਕਿ ਉੱਤੋਂ ਮੇਨ ਲਾਈਨ ਹੈ ਅੰਮ੍ਰਿਤਸਰ Jalandhar ਦੀ ਜਿਹੜੀ ਰੇਲ ਲਾਈਨ ਹੈ। ਸਟੇਸ਼ਨ ਇੱਥੇ ਮਹਿਜ਼ ਜਿਹੜਾ ਕਿ 500 ਮੀਟਰ ਦੀ ਹੀ ਦੂਰੀ ਤੇ ਹੋਏਗਾ। ਜਿੰਨੀਆਂ ਵੀ ਟ੍ਰੇਨਸ ਲੰਘਦੀਆਂ ਪਈਆਂ ਨੇ, ਉਹ ਹੌਲੀ ਹੋ ਕੇ ਇੱਥੋਂ ਲੰਘਦੀਆਂ ਪਈਆਂ ਨੇ। ਹਾਲਾਤ ਜਿਹੜੇ ਨੇ ਕਿ ਤੁਸੀਂ ਆਪਣੇ ਆਪ ਵੇਖ ਸਕਦੇ ਹੋ ਕਿ ਤਸਵੀਰਾਂ ਰਾਹੀਂ। ਤਸਵੀਰ ਤੁਹਾਨੂੰ Jalandhar ਦੇ Domoriapull ਦੀ ਦਿਖਾਈ ਹੈ। ਇਸ ਤੋਂ ਅਗਲੀਆਂ ਵੀ ਤਸਵੀਰਾਂ ਸ਼ਹਿਰ ਦੇ ਵਿੱਚ ਹੋਰ ਕਿੱਥੇ-ਕਿੱਥੇ ਕੀ ਹਾਲਾਤ ਬਣੇ ਹੋਏ ਨੇ, ਲੈ ਕੇ ਜਲਦੀ ਹਾਜ਼ਰ ਹੋਵਾਂਗੇ। ਮੇਰੇ ਕੈਮਰਾ ਪਰਸਨ ਜਗਰੂਪ ਤੇ ਮੈਨੂੰ ਪ੍ਰਮੀ ਸਿੰਘ ਨੂੰ ਬਤਾ ਦਿਓ। ਧੰਨਵਾਦ।